ਰਾਮ ਕਲੀ ਮਹਿਲਾ ਪੰਜਵਾਂ। ਗਊ ਕੋ ਚਾਰੇ ਸਾਰਦੂਲ, ਕੌਡੀ ਕਾ ਲਖ ਹੁਆ ਮੂਲ। ਬੱਕਰੀ ਕੋ ਹਸਤੀ ਪ੍ਰਤਪਾਲੇ, ਆਪਣਾ ਪ੍ਰਭ ਨਦਰ ਨਿਹਾਲੇ। ਕਿਰਪਾ ਨਿਧਾਨ ਪ੍ਰੀਤਮ ਪ੍ਰਭ ਮੇਰੇ, ਵਰਨ ਨ ਸਾਕੂੰ ਬਹੁ ਗੁਣ ਤੇਰੇ। ਰਹਾਉ। ਦੀਸਤ ਮਾਸ ਨਾ ਖਾਏ ਬਿਲਾਈ, ਮਹਾ ਕਸਾਬ ਛੁਰੀ ਸਟ ਪਾਈ। ਕਰਨਹਾਰ ਪ੍ਰਭ ਹਿਰਦੈ ਵੂਠਾ, ਫਾਥੀ ਮਛਲੀ ਕਾ ਜਾਲਾ ਤੂਟਾ। ਸੂਕੇ ਕਾਸ਼ਟ ਹਰੇ ਚਲੂਲ, ਊਚੇ ਥਲ ਫੂਲੇ ਕਮਲ ਅਨੂਪ। ਅਗਨ ਨਿਵਾਰੀ ਸਤਿਗੁਰ ਦੇਵ, ਸੇਵਕ ਆਪਣੀ ਲਾਇਓ ਸੇਵ। ਅਕਿਰਤ ਘਣਾ ਕਾ ਕਰੇ ਉਧਾਰ, ਪ੍ਰਭ ਮੇਰਾ ਹੈ ਸਦਾ ਦਇਆਲ। ਸੰਤ ਜਨਾਂ ਕਾ ਸਦਾ ਸਹਾਈ, ਚਰਨ ਕਮਲ ਨਾਨਕ ਸ਼ਰਣਾਈ। ਰਾਮ ਕਲੀ ਮਹਿਲਾ ਪੰਜਵਾਂ। ਪੰਚ ਸਿੰਘ ਰਾਖੇ ਪ੍ਰਭ ਮਾਰ, ਦਸ ਬਿਗਿਆੜੀ ਲਈ ਨਿਵਾਰ। ਤੀਨ ਅਵਰਤ ਕੀ ਚੂਕੀ ਘੇਰ, ਸਾਧ ਸੰਗ ਚੂਕੇ ਪੈ ਫੇਰ। ਸਿਮਰ ਸਿਮਰ ਜੀਵਾਂ ਗੋਵਿੰਦ, ਕਰ ਕਿਰਪਾ ਰਾਖਿਓ ਦਾਸ ਆਪਣਾ। ਸਦਾ ਸਦਾ ਸਾਚਾ ਬਖਸ਼ਿੰਦ। ਰਹਾਉ। ਦਾਜ ਗਏ ਤ੍ਰਿਣ ਪਾਪ ਸੁਮੇਰ, ਜਪ ਜਪ ਨਾਮ ਪੂਜੇ ਪ੍ਰਭ ਪੈਰ। ਆਨੰਦ ਰੂਪ ਪ੍ਰਗਟਿਓ ਸਭ ਥਾਨ, ਪ੍ਰੇਮ ਭਗਤ ਜੋਰੀ ਸੁਖ ਮਾਨ। ਸਾਗਰ ਤਰਿਓ ਬਾਛਰ ਖੋਜ, ਖੇਦ ਨਾ ਪਾਇਓ ਨਾ ਫੁਨ ਰੋਜ। ਸਿੰਧ ਸਮਾਇਓ ਘਟੁ ਕੇ ਮਾਹੇ, ਕਰਨਹਾਰ ਕੋ ਕਿਛ ਅਚਰਜ ਨਾਹਿ। ਜੋ ਛੂਟੋ ਤੋ ਜਾਏ ਪਿਆਲ, ਜੋ ਕਾਢਿਓ ਤੋ ਨਦਰ ਨਿਹਾਲ। ਪਾਪ ਪੁੰਨ ਹਮਰੇ ਵਸ ਨਾਹਿ, ਰਸਕ ਰਸਕ ਨਾਨਕ ਗੁਣ ਗਾਹਿ। ਰਾਮ ਕਲੀ ਮਹਿਲਾ ਪੰਜਵਾਂ। ਨਾ ਤਨ ਤੇਰਾ ਨਾ ਮਨ ਤੋਹਿ, ਮਾਇਆ ਮੋਹ ਵਿਆਪਿਆ ਤੋ। ਕੁਦਮ ਕਰੈ ਗਾਡਰ ਜਿਉ ਛੇਲ, ਅਚਿੰਤ ਜਾਲ ਕਾਲ ਚਕਰ ਪੇਲ। ਹਰ ਚਰਨ ਕਮਲ ਸ਼ਰਣਾਏ ਮਨਾ, RAM ਨਾਮ ਜਪ ਸੰਗ ਸਹਾਈ। ਗੁਰਮੁਖ ਪਾਵੈ ਸਾਚ ਧਨਾ। ਰਹਾਉ।
ਊਨੇ ਕਾਜ ਨ ਹੋਵਤ ਪੂਰੇ, ਕਾਮ ਕ੍ਰੋਧ ਮਦ ਸਦ ਹੀ ਚੂਰੇ। ਕਰੈ ਵਿਕਾਰ ਜੀਅਰੇ ਕੈ ਤਾਈ, ਗਾਫਲ ਸੰਗ ਨਾ ਤਸੂਆ ਜਾਈ। ਧਰਤ ਧੋ ਅਨਿਕ ਛਲ ਜਾਣੈ, ਕੌਡੀ ਕੌਡੀ ਕੋ ਖਾਕ ਸਿਰ ਸ਼ਾਨੈ। ਜਿਨ ਦੀਆ ਤਿਸੈ ਨ ਚੇਤੈ ਮੂਲ, ਮਿਥਿਆ ਲੋਭ ਨਾ ਉਤਰੈ ਸੂਲ। ਪਾਰ ਬ੍ਰਹਮ ਜਬ ਭੈ ਦਇਆਲ, ਇਹ ਮਨ ਹੋਆ ਸਾਧਰਵਾਲ। ਹਸਤ ਕਮਲ ਲੜ ਲੀਨੋ ਲਾਇ, ਨਾਨਕ ਸਾਚੈ ਸਾਚ ਸਮਾਇ। ਰਾਮ ਕਲੀ ਮਹਿਲਾ ਪੰਜਵਾਂ। ਰਾਜਾ ਰਾਮ ਕੀ ਸ਼ਰਣਾਇ, ਨਿਰਭਉ ਭੈ ਗੋਬਿੰਦ ਗੁਣ ਗਾਵਤ, ਸਾਧ ਸੰਗ ਦੁਖ ਜਾਏ। ਰਹਾਉ। ਜਾ ਕੈ ਰਾਮ ਬਸੈ ਮਨ ਮਾਹੀ, ਸੋ ਜਨ ਦੁੱਤਰ ਪੇਖਤ ਨਾਹੀ। ਸਗਲੇ ਕਾਜ ਸਵਾਰੇ ਆਪਣੇ, ਹਰ ਹਰ ਨਾਮ ਰਸਨ ਨਿਤ ਜਪਨੇ। ਜਿਸ ਕੈ ਮਸਤਕ ਹਾਥ ਗੁਰ ਧਰੈ, ਸੋ ਦਾਸ ਅੰਦੇਸਾ ਕਾਹੇ ਕਰੈ। ਜਨਮ ਮਰਨ ਕੀ ਚੂਕੀ ਕਾਣ, ਪੂਰੇ ਗੁਰ ਊਪਰ ਕੁਰਬਾਨ। ਗੁਰ ਪਰਮੇਸ਼ਰ ਭੇਟ ਨਿਹਾਲ, ਸੋ ਦਰਸ਼ਨ ਪਾਏ ਜਿਸ ਹੋਏ ਦਇਆਲ। ਪਾਰ ਬ੍ਰਹਮ ਜਿਸ ਕਿਰਪਾ ਕਰੈ, ਸਾਧ ਸੰਗ ਸੋ ਭਵਜਲ ਤਰੈ। ਅੰਮ੍ਰਿਤ ਪੀਵੋ ਸਾਧ ਪਿਆਰੇ, ਮੁਖ ਊਜਲ ਸਾਚੈ ਦਰਬਾਰੇ। ਆਨੰਦ ਕਰੋ ਤਜ ਸਗਲ ਵਿਕਾਰ, ਨਾਨਕ ਹਰ ਜਪ ਉਤਰੋ ਪਾਰ। ਰਾਮ ਕਲੀ ਮਹਿਲਾ ਪੰਜਵਾਂ। ਈਂਧਨ ਤੇ ਬੈਸੰਤਰ ਭਾਗੈ, ਮਾਟੀ ਕੋ ਜਲ ਦਾ ਦਿਸ਼ ਤਿਆਗੈ। ਊਪਰ ਚਰਨ ਤਲੇ ਆਕਾਸ਼, ਘਟ ਮੈਂ ਸਿੰਧ ਕੀਓ ਪਰਗਾਸ। ਐਸਾ ਸਮਰੱਥ ਹਰ ਜੀਉ ਆਪ, ਨਿਮਖ ਨਾ ਬਿਸਰੈ ਜੀ ਭਗਤਨ ਕੈ। ਆਠ ਪਹਿਰ ਮਨ ਤਾ ਕੋ ਜਾਪ। ਰਹਾਉ। ਪ੍ਰਥਮੇ ਮਾਖਨ ਪਾਛੈ ਦੂਧ, ਮੈਲੂ ਕੀਨੋ ਸਾਬੁਨ ਸੂਧ। ਤੈ ਤੇ ਨਿਰਭਉ ਡਰਤਾ ਫਿਰੈ, ਹੁੰਦੀ ਕੋ ਅਣਹੁੰਦੀ ਹਿਰੈ। ਦੇਹੀ ਗੁਪਤ ਵਿਦੇਹੀ ਦੀਸੈ, ਸਗਲੇ ਸਾਜ ਕਰਤ ਜਗਦੀਸ਼ੈ।
ਠੱਗਣ ਹਾਰ ਅਣਠਗਦਾ ਠਾਗੈ, ਬਿਨ ਵਖਰ ਫਿਰ ਫਿਰ ਉਠ ਲਾਗੈ। ਸੰਤ ਸਭਾ ਮਿਲ ਕਰੋ ਬਖਿਆਣ, ਸਿਮਰਤ ਸ਼ਾਸਤ ਵੇਦ ਪੁਰਾਣ। ਬ੍ਰਹਮ ਵਿਚਾਰ ਵਿਚਾਰੇ ਕੋਏ, ਨਾਨਕ ਤਾ ਕੀ ਪਰਮਗਤ ਹੋਏ। ਰਾਮ ਕਲੀ ਮਹਿਲਾ ਪੰਜਵਾਂ। ਜੋ ਤਿਸ ਭਾਵੈ ਸੋ ਥੀਆ, ਸਦਾ ਸਦਾ ਹਰ ਕੀ ਸ਼ਰਣਾਈ। ਪ੍ਰਭ ਬਿਨ ਨਾਹੀ ਆਨ ਬੀਆ। ਰਹਾਉ। ਪੁੱਤ ਕਲਤਰ ਲਖਮੀ ਦੀਸੈ, ਇਨ ਮੈਂ ਕਿਛੂ ਨ ਸੰਗ ਲਿਆ। ਬਿਖੈ ਠਗੌਰੀ ਖਾਏ ਭੁਲਾਨਾ, ਮਾਇਆ ਮੰਦਰ ਤਿਆਗ ਗਿਆ। ਨਿੰਦਾ ਕਰ ਕਰ ਬਹੁਤ ਵਿਗੂਤਾ, ਗਰਭ ਜੂਨ ਮੈਂ ਕਿਰਤ ਪਿਆ। ਪੁਰਬ ਕਮਾਣੇ ਛੋਡੈ ਨਾਹੀ, ਜਮਦੂਤ ਗਰਾਸਿਓ ਮਹਾ ਭਇਆ। ਬੋਲੇ ਝੂਠ ਕਮਾਵੈ ਅਵਰਾ, ਤ੍ਰਿਸ਼ਨ ਨ ਬੂਝੈ ਬਹੁਤ ਹਇਆ। ਅਸਾਧ ਰੋਗ ਉਪਜਿਆ ਸੰਤ ਦੂਖਨ, ਦੇਹ ਬਿਨਾਸ਼ੀ ਮਹਾ ਖਇਆ। ਜਿਨੈ ਨਿਵਾਜੇ ਤਿਨ ਹੀ ਸਾਜੇ, ਆਪੇ ਕੀਨੇ ਸੰਤ ਜਇਆ। ਨਾਨਕ ਦਾਸ ਕੰਠ ਲਾਏ ਰਾਖੇ, ਕਰ ਕਿਰਪਾ ਪਾਰ ਬ੍ਰਹਮ ਮਇਆ। ਰਾਮ ਕਲੀ ਮਹਿਲਾ ਪੰਜਵਾਂ। ਐਸਾ ਪੂਰਾ ਗੁਰ ਦੇਉ ਸਹਾਈ, ਜਾ ਕਾ ਸਿਮਰਨ ਬਿਰਥਾ ਨਾ ਜਾਈ। ਰਹਾਉ। ਦਰਸ਼ਨ ਪੇਖਤ ਹੋਏ ਨਿਹਾਲ, ਜਾ ਕੀ ਤੂਰ ਕਾਟੈ ਜਮ ਜਾਲ। ਚਰਨ ਕਮਲ ਬਸੇ ਮੇਰੇ ਮਨ ਕੇ, ਕਾਰਜ ਸਵਾਰੇ ਸਗਲੇ ਤਨ ਕੇ। ਜਾ ਕੈ ਮਸਤਕ ਰਾਖੈ ਹਾਥ, ਪ੍ਰਭ ਮੇਰੋ ਅਨਾਥ ਕੋ ਨਾਥ। ਪਤਿਤ ਉਧਾਰਨ ਕਿਰਪਾ ਨਿਧਾਨ, ਸਦਾ ਸਦਾ ਜਾਈਐ ਕੁਰਬਾਨ। ਨਿਰਮਲ ਮੰਤ ਦੇ ਜਿਸ ਦਾਨ, ਤਜੈ ਵਿਕਾਰ ਬਿਨਸੈ ਅਭਿਮਾਨ। ਏਕ ਧਿਆਈਐ ਸਾਧ ਕੈ ਸੰਗ, ਪਾਪ ਬਿਨਾਸੇ ਨਾਮ ਕੈ ਰੰਗ। ਗੁਰ ਪਰਮੇਸ਼ਵਰ ਸਗਲ ਨਿਵਾਸ, ਘਟ ਘਟ ਰਵ ਰਹਿਆ ਗੁਣ ਤਾਸ। ਦਰਸ਼ ਦੇ ਧਾਰੋ ਪ੍ਰਭ ਆਸ, ਨਿਤ ਨਾਨਕ ਚਿਤਵੈ ਸਚ ਅਰਦਾਸ। ਰਾਗ ਰਾਮ ਕਲੀ ਮਹਿਲਾ ਪੰਜਵਾਂ ਘਰ ਦੂਜਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਾਵੋ ਰਾਮ ਕੇ ਗੁਣ ਗੀਤ, ਨਾਮ ਜਪਤ ਪਰਮ ਸੁਖ ਪਾਈਐ। ਆਵਾ ਗੌਣ ਮਿਟੈ ਮੇਰੇ ਮੀਤ। ਰਹਾਉ। ਗੁਣ ਗਾਵਤ ਹੋਵਤ ਪਰਗਾਸ, ਚਰਨ ਕਮਲ ਮਹਿ ਹੋਏ ਨਿਵਾਸ। ਸੰਤ ਸੰਗਤ ਮਹਿ ਹੋਏ ਉਧਾਰ, ਨਾਨਕ ਭਵਜਲ ਉਤਰਸ ਪਾਰ।
ਰਾਮ ਕਲੀ ਮਹਿਲਾ ਪੰਜਵਾਂ। ਗੁਰ ਪੂਰਾ ਮੇਰਾ ਗੁਰ ਪੂਰਾ, ਰਾਮ ਨਾਮ ਜਪ ਸਦਾ ਸੁਹੇਲੇ, ਸਗਲ ਬਿਨਾਸੇ ਰੋਗ ਕੂਰਾ। ਰਹਾਉ। ਏਕ ਅਰਾਧੋ ਸਾਚਾ ਸੋਏ, ਜਾ ਕੀ ਸ਼ਰਨ ਸਦਾ ਸੁਖ ਹੋਏ। ਨੀਂਦ ਸੁਹੇਲੀ ਨਾਮ ਕੀ ਲਾਗੀ ਭੂਖ, ਹਰ ਸਿਮਰਤ ਬਿਨਸੇ ਸਭ ਦੂਖ। ਸਹਿਜ ਆਨੰਦ ਕਰੋ ਮੇਰੇ ਭਾਈ, ਗੁਰ ਪੂਰੈ ਸਭ ਚਿੰਤ ਮਿਟਾਈ। ਆਠ ਪਹਿਰ ਪ੍ਰਭ ਕਾ ਜਪ ਜਾਪ, ਨਾਨਕ ਰਾਖਾ ਹੋਆ ਆਪ। ਰਾਗ ਰਾਮ ਕਲੀ ਮਹਿਲਾ ਪੰਜਵਾਂ ਪੜਤਾਲ। ਘਰ ਤੀਜਾ ਏਕ ਓੰਕਾਰ ਸਤਿਗੁਰ ਪ੍ਰਸਾਦ। ਨਰ ਨਰਾ ਨਮਸਕਾਰੰ। ਜਲਨ ਥਲਨ ਬਸੁਧ ਗਗਨ ਏਕ ਏਕੰਕਾਰੰ। ਰਹਾਉ। ਹਰਨ ਧਰਨ ਪੁਨ ਪੁਨਹ ਕਰਨ, ਨਾ ਗਿਰਹਾ ਨਿਰੰਹਾਰੰ। ਗੰਭੀਰ ਧੀਰ ਨਾਮ ਹੀਰ ਊਚ ਮੂਚ ਅਪਾਰੰ। ਕਰਨ ਕੇਲ ਗੁਣ ਅਮੋਲ ਨਾਨਕ ਬਲਿਹਾਰੰ। ਰਾਮ ਕਲੀ ਮਹਿਲਾ ਪੰਜਵਾਂ। ਰੂਪ ਰੰਗ ਸੁਗੰਧ ਭੋਗ, ਤਿਆਗ ਚਲੇ ਮਾਇਆ ਛਲੇ, ਕਨਿਕ ਕਾਮਨੀ। ਰਹਾਉ। ਭੰਡਾਰ ਦਰਬ ਅਰਬ ਖਰਬ, ਪੇਖ ਲੀਲਾ ਮਨ ਸੁਧਾਰੈ, ਨਾ ਸੰਗ ਗਾਮਨੀ। ਸੁਤ ਕਲਤਰ ਭਰਾਤ ਮੀਤ, ਪੁਰਜ ਪਰਿਓ ਭਰਮ ਮੋਹਿਓ, ਤੇ ਬਿਰਖ ਸ਼ਾਮਨੀ। ਚਰਨ ਕਮਲ ਸ਼ਰਨ ਨਾਨਕ, ਸੁਖ ਸੰਤ ਭਾਵਨੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਰਾਮਕਲੀ ਮਹਿਲਾ ਨੌਵਾਂ ਤਿਪਦੇ। ਰੇ ਮਨ ਓਟ ਲੇਹੋ ਹਰ ਨਾਮਾ, ਜਾ ਕੈ ਸਿਮਰਨ ਦੁਰਮਤ ਨਾਸੈ, ਪਾਵੈ ਪਦ ਨਿਰਬਾਨਾ। ਰਹਾਉ। ਬੜ ਭਾਗੀ ਤੇ ਜਨ ਕੋ ਜਾਣੋ, ਜੋ ਹਰ ਕੇ ਗੁਣ ਗਾਵੈ। ਜਨਮ ਜਨਮ ਕੇ ਪਾਪ ਖੋਏ ਕੈ, ਫੁਨ ਬੈਕੁੰਠ ਸਿਧਾਵੈ। ਅਜਾਮਲ ਕੋ ਅੰਤ ਕਾਲ ਮਹਿ ਨਾਰਾਇਣ ਸੁਧ ਆਈ। ਜਾਂ ਗਤ ਕੋ ਜੋਗੀਸ਼ਵਰ ਬਾਂਛਤ, ਸੋ ਗਤ ਛਿਨ ਮੈਂ ਪਾਈ। ਨਾਹਿਨ ਗੁਣ ਨਾਹਿਨ ਕਛ ਵਿਦਿਆ, ਧਰਮ ਕੌਣ ਗਜ ਕੀਨਾ। ਨਾਨਕ ਬਿਰਦ ਰਾਮ ਕਾ ਦੇਖੋ, ਅਭੈ ਦਾਨ ਤੇ ਦੀਨਾ।